ਪਰ ਜੇ ਕਿਤੇ ਇਹ ਜਿਹੜੇ ਜਾਣ ਬੁੱਝ ਕੇ ਕੋਈ ਕਹਿੰਦਾ ਹੁੰਦਾ ਇੱਥੇ ਸ਼ਮਸ਼ਾਨ ਘਾਟ ਇਹੋ ਜਿਹੇ ਬਣਾਵਾਂਗੇ, 60 ਸਾਲ ਵਾਲੇ ਵੀ ਮਰਨ ਨੂੰ ਰਾਜੀ ਹੋ ਜਾਣਗੇ, ਰਾਜੇ ਵੜਿੰਗ ਦਾ ਬਿਆਨ ਸੀ। ਕਿਤੇ ਕਹਿੰਦਾ ਸੀ ਬੱਕਰੀਆਂ ਰੱਖੋ, ਮੀਂਗਣਾ ਵਿਕਿਆ ਕਰਨਗੀਆਂ 2000 ਨੂੰ ਕਿਲੋ, ਇਹ ਕੌਣ ਕਹਿੰਦਾ ਸੀ? ਰਾਜਾ ਵੜਿੰਗ। ਜਦੋਂ ਕੁੜੀ ਦਾ ਵਿਆਹ ਹੋ, ਫੁੱਲ ਲਾ ਕੇ ਕਹਿੰਦਾ ਅਸੀਂ ਨੋਵਾ ਗੱਡੀਆਂ ਵੀ ਦੋ ਭੇਜਿਆ ਕਰਾਂਗੇ, ਇਹ ਕਿਹਦੇ ਬਿਆਨ ਸੀ? ਰਾਜੇ ਵੜਿੰਗ ਵਰਗਿਆਂ ਦੇ। ਅੱਛਾ, ਜਿਹੜੇ ਐਲਓਪੀ ਸਾਹਿਬ ਨੇ, ਬਾਜਵਾ ਸਾਹਿਬ, ਤੇ ਉਹਨਾਂ ਨੂੰ ਬੇਨਤੀ ਹੈ ਵੀ ਰੋਟੀਆਂ ਪੰਜ ਚਾਰ ਵੱਧ ਖਾ ਲਿਆ ਕਰੋ, ਰਾਤ ਨੂੰ ਨੀਂਦ ਆ ਜੇ ਤੁਹਾਨੂੰ। ਤੇ ਖਹਿਰਾ ਸਾਹਿਬ ਨੂੰ ਬੇਨਤੀ ਹੈ ਵੀ ਚਿੱਟੇ ਚੁੱਟੇ ਵਾਲਾ ਕੇਸ ਨਿਬੇੜ ਲਓ, ਗ੍ਰਿਫਤਾਰੀ ਕਦੋਂ ਵੀ ਹੋ ਸਕਦੀ ਹੈ। ਤੇ ਰਾਜੇ ਵੜਿੰਗ ਨੂੰ ਬੇਨਤੀ ਕਰ ਦਿਓ ਵੀ ਤੂੰ ਐਮਪੀ ਹੈਗਾ, ਉਧਰ ਧਿਆਨ ਦੇ ਮਾੜਾ ਮੋਟਾ, ਤੇ ਪੰਜਾਬ ਨੂੰ ਹਵਾਲੇ ਨਵਜੋਤ ਸਿੰਘ ਸਿੱਧੂ ਦੇ ਕਰ ਦਿਓ, ਚੰਗੇ ਰਹੋਗੇ।